ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਾਣਦੇ ਹਾਂ ਕਿ ਇਸ ਮੌਤ ਲੋਕ ਵਿੱਚ ਜਨਮ ਲੈਣ ਵਾਲਾ ਕੋਈ ਵੀ ਪ੍ਰਾਣੀ ਅਮਰ ਨਹੀਂ ਹੁੰਦਾ। ਇੱਕ ਨਾ ਇੱਕ ਦਿਨ ਸਾਰਿਆਂ ਨੂੰ ਹੀ ਇਸ ਦੇਹ ਨੂੰ ਵਿਦਾ ਲੈਣੀ ਪੈਂਦੀ ਹੈ। ਪਰ ਕੀ ਤੁਸੀਂ ਜਾਣਦੇ ਹੋ, ਕਦੀ ਸੋਚਿਆ ਕਿ ਮੌਤ ਤੋਂ ਬਾਅਦ ਇੱਕ ਆਤਮਾ ਠੀਕ 24 ਘੰਟਿਆਂ ਬਾਅਦ ਆਪਣੇ ਹੀ ਘਰ ਕਿਉਂ ਵਾਪਸ ਆਉਂਦੀ ਹੈ? ਉਹ ਆਤਮਾ ਸਾਡੇ ਵਿੱਚ ਕਿੰਨੇ ਦਿਨ ਰਹਿੰਦੀ ਹੈ ਤੇ ਕੀ ਕਰਦੀ ਹੈ, ਕਿਉਂ ਭਟਕਦੀ ਹੈ? ਜੇ ਨਹੀਂ ਜਾਣਦੇ ਤਾਂ ਅੱਜ ਅਸੀਂ ਤੁਹਾਡੇ ਸਾਹਮਣੇ ਗਰੁੜ ਪੁਰਾਣ ਦੇ ਅਨੁਸਾਰ ਇਸ ਦਾ ਰਹੱਸ ਖੋਲ੍ਹਣ ਜਾ ਰਹੇ ਹਾਂ। ਗਰੁੜ ਪੁਰਾਣ ਵਿਸਥਾਰ ਨਾਲ ਦੱਸਦਾ ਹੈ ਕਿ ਜਦੋਂ ਕਿਸੇ ਵਿਅਕਤੀ ਦੀ ਮੌਤ ਹੁੰਦੀ ਹੈ ਤਾਂ ਉਸ ਦੀ ਆਤਮਾ ਨੂੰ ਯਮਦੂਤ ਆਪਣੇ ਨਾਲ ਯਮਲੋਕ ਵੱਲ ਲੈ ਜਾਂਦੇ ਹਨ। ਉੱਥੇ ਉਸ ਦੇ ਜੀਵਨ ਦਾ ਸਮੂਹ ਪੁੰਨ ਅਤੇ ਪਾਪ ਕਰਮਾਂ ਦੇ ਲੇਖੇ ਜੋਖੇ ਤਿਆਰ ਕੀਤੇ ਜਾਂਦੇ ਹਨ। ਪਰ ਖਾਸ ਗੱਲ ਇਹ ਹੈ ਕਿ ਮੌਤ ਦੇ 24 ਘੰਟਿਆਂ ਦੇ ਅੰਦਰ ਉਹੀ ਯਮਦੂਤ ਉਸ ਆਤਮਾ ਨੂੰ ਫਿਰ ਤੋਂ ਉਸ ਦੇ ਘਰ ਵਾਪਸ ਛੱਡ ਜਾਂਦੇ ਹਨ। ਪਰ ਕਿਉਂ? ਕਿਉਂ ਪਰਤਦੀ ਹੈ ਆਤਮਾ ਉਹੀ ਘਰ ਵਿੱਚ ਜਿੱਥੇ ਉਸ ਦੀ ਦੇਹ ਨੂੰ ਵਿਦਾ ਕੀਤਾ ਗਿਆ ਹੋਵੇ? ਕਿਉਂਕਿ ਉਹ ਆਤਮਾ ਨੂੰ ਸੰਸਾਰ ਤੋਂ, ਆਪਣੇ ਪਰਿਵਾਰਕ ਮੈਂਬਰਾਂ ਤੋਂ, ਆਪਣੀਆਂ ਅਧੂਰੀਆਂ ਇੱਛਾਵਾਂ ਤੋਂ ਇੱਕ ਡੋਰ ਬੰਨ੍ਹੇ ਰੱਖਦੀ ਹੈ। ਜੋ ਜਮਦੂਤ ਆਤਮਾ ਨੂੰ ਉਸ ਦੇ ਘਰ ਛੱਡਦੇ ਹਨ ਤਾਂ ਉਹ ਆਤਮਾ ਆਪਣੇ ਹੀ ਪਰਿਵਾਰਕ ਮੈਂਬਰਾਂ ਦੇ ਵਿੱਚ ਭਟਕਣ ਲੱਗਦੀ ਹੈ। ਉਹ ਉਹਨਾਂ ਨੂੰ ਪੁਕਾਰਦੀ ਹੈ, ਰੋਂਦੀ ਹੈ, ਚੀਕਦੀ ਹੈ, ਪਰ ਕੋਈ ਵੀ ਉਸ ਦੀ ਆਵਾਜ਼ ਨਹੀਂ ਸੁਣ ਸਕਦਾ। ਉਹ ਆਪਣੇ ਹੀ ਮ੍ਰਿਤਕ ਸਰੀਰ ਵਿੱਚ ਫਿਰ ਤੋਂ ਪ੍ਰਵੇਸ਼ ਕਰਨਾ ਚਾਹੁੰਦੀ ਹੈ, ਪਰ ਯਮਦੂਤ ਦੇ ਜਾਲ ਵਿੱਚ ਬੱਝੀ ਹੋਣ ਕਾਰਨ ਉਹ ਚਾਹ ਕੇ ਵੀ ਉਹ ਸਰੀਰ ਵਿੱਚ ਵਾਪਸ ਨਹੀਂ ਆ ਪਾਉਂਦੀ। ਗਰੁੜ ਪੁਰਾਣ ਦੱਸਦਾ ਹੈ ਕਿ ਜਦੋਂ ਮ੍ਰਿਤਕ ਪਰਿਵਾਰ ਮੈਂਬਰ ਰੋਂਦੇ ਹਨ, ਵਿਲਕਦੇ ਹਨ, ਤਾਂ ਆਤਮਾ ਉਹਨਾਂ ਨੂੰ ਦੇਖ ਕੇ ਬਹੁਤ ਦੁਖੀ ਹੁੰਦੀ ਹੈ। ਉਹ ਵੀ ਰੋਂਦੀ ਹੈ, ਪਰ ਉਸ ਦੇ ਹੰਝੂ ਨੂੰ ਕੋਈ ਵੀ ਦੇਖ ਨਹੀਂ ਸਕਦਾ। ਉਹ ਚੀਖਦੀ ਹੈ, ਮੈਂ ਇੱਥੇ ਹੀ ਹਾਂ, ਤੁਹਾਡੇ ਕੋਲ ਹਾਂ, ਮੈਨੂੰ ਦੇਖੋ, ਮੈਨੂੰ ਸੁਣੋ, ਪਰ ਸਾਡੇ ਵਿੱਚ ਕੋਈ ਵੀ ਉਸ ਦੀ ਪੁਕਾਰ ਨਹੀਂ ਸੁਣ ਸਕਦਾ। ਬੇਬਸ ਆਤਮਾ ਆਪਣੇ ਜੀਵਨ ਦੇ ਕਰਮਾਂ ਨੂੰ ਯਾਦ ਕਰਕੇ ਹੋਰ ਜ਼ਿਆਦਾ ਪੀੜਾ ਨਾਲ ਭਰ ਜਾਂਦੀ ਹੈ। ਹੁਣ ਪ੍ਰਸ਼ਨ ਉੱਠਦਾ ਹੈ ਕਿ ਜਦੋਂ ਆਤਮਾ ਘਰ ਪਰਤਦੀ ਹੈ ਤਾਂ ਕੀ ਕੇਵਲ ਦਰਸ਼ਨ ਕਰਨ ਆਉਂਦੀ ਹੈ? ਨਹੀਂ, ਉਸ ਦੇ ਆਉਣ ਦੇ ਪਿੱਛੇ ਇੱਕ ਗਹਿਰਾ ਰਹੱਸ ਛੁਪਿਆ ਹੈ। ਗਰੁੜ ਪੁਰਾਣ ਦੇ ਅਨੁਸਾਰ ਮਨੁੱਖ ਦੀ ਮੌਤ ਤੋਂ ਬਾਅਦ ਜੋ ਪਹਿਲੇ 10 ਦਿਨ ਤੱਕ ਪਿੰਡ ਦਾਨ ਕੀਤਾ ਜਾਂਦਾ ਹੈ, ਉਹ ਆਤਮਾ ਦੇ ਸੂਖਮ ਸਰੀਰ ਦੀ ਰਚਨਾ ਕਰਦਾ ਹੈ। ਹਰ ਦਿਨ ਇੱਕ ਪਿੰਡ ਦਾਨ ਉਸ ਦੇ ਸਰੀਰ ਦੇ ਕਿਸੇ ਨਾ ਕਿਸੇ ਅੰਗ, ਇੰਦਰੀ, ਊਰਜਾ ਦਾ ਨਿਰਮਾਣ ਕਰਦਾ ਹੈ ਤੇ ਫਿਰ 11ਵੇਂ ਦਿਨ ਤੇ 12ਵੇਂ ਦਿਨ ਕੀਤੇ ਗਏ ਪਿੰਡ ਦਾਨ ਨਾਲ ਉਸ ਆਤਮਾ ਨੂੰ ਮਾਸ ਅਤੇ ਚਮੜੀ ਮਿਲਦੀ ਹੈ। ਇਹੀ ਉਸ ਦਾ ਯਾਤਰਾ ਯੋਗ ਸੂਖਮ ਸਰੀਰ ਕਹਾਉਂਦਾ ਹੈ, ਜਿਸ ਦੁਆਰਾ ਆਤਮਾ ਯਮਲੋਕ ਵੱਲ ਵੱਧਦੀ ਹੈ। ਤਾਂ 13ਵੇਂ ਦਿਨ ਜੋ ਪਿੰਡ ਦਾਨ ਕੀਤਾ ਜਾਂਦਾ ਹੈ, ਉਹੀ ਆਤਮਾ ਨੂੰ ਉਹ ਸ਼ਕਤੀ ਦਿੰਦਾ ਹੈ, ਜਿਸ ਨਾਲ ਉਹ ਯਮਲੋਕ ਵੱਲ ਆਪਣੀ ਅੰਤਿਮ ਯਾਤਰਾ ਸ਼ੁਰੂ ਕਰ ਸਕੇ। ਇਸ ਲਈ ਹਿੰਦੂ ਧਰਮ ਵਿੱਚ 13 ਦਿਨ ਤੱਕ ਪਿੰਡ ਦਾਨ ਅਤੇ ਸ਼ਰਾਧ ਦਾ ਵਿਸ਼ੇਸ਼ ਮਹੱਤਵ ਦੱਸਿਆ ਗਿਆ ਹੈ, ਕਿਉਂਕਿ ਇਹ ਕਰਮ ਆਤਮਾ ਨੂੰ ਸੰਸਾਰ ਤੋਂ ਮੁਕਤ ਕਰਨ ਵਿੱਚ ਸਹਾਇਕ ਹੁੰਦੇ ਹਨ, ਵਰਨਾ ਉਹ ਆਤਮਾ ਉਸਦੇ ਘਰ ਵਿੱਚ ਅਟਕੀ ਰਹਿ ਜਾਂਦੀ ਹੈ ਤੇ ਭਟਕਦੀ, ਪੀੜਤ ਉਹ ਆਤਮਾ ਉਸੇ ਤੀ ਹੈ, ਪੀੜਤ ਹੁੰਦੀ ਹੈ, ਸਹਾਇ ਹੁੰਦੀ ਹੈ। ਪਰ ਹੁਣ ਪ੍ਰਸ਼ਨ ਉੱਠਦਾ ਹੈ ਕਿ 13ਵੇਂ ਦਿਨ ਤੋਂ ਬਾਅਦ ਉਹ ਆਤਮਾ ਅਗਲੀ ਯਾਤਰਾ ਕਿਹੋ ਜਿਹੀ ਹੁੰਦੀ ਹੈ? ਕੀ ਉਹ ਸਿੱਧੇ ਸਵਰਗ ਚਲੀ ਜਾਂਦੀ ਹੈ ਜਾਂ ਉਸ ਨੂੰ ਇੱਕ ਲੰਬੀ ਅਤੇ ਕਠਿਨ ਰਾਹ ਤੋਂ ਗੁਜ਼ਰਨਾ ਪੈਂਦਾ ਹੈ? ਇਹ ਰਹੱਸ ਵੀ ਗਰੁੜ ਪੁਰਾਣ ਵਿੱਚ ਵਿਸਥਾਰ ਨਾਲ ਦੱਸਿਆ ਗਿਆ ਹੈ। ਜਦੋਂ ਆਤਮਾ ਨੂੰ ਉਸ ਦੇ ਘਰ ਵਿੱਚ ਛੱਡੇ ਗਏ 13ਵਾਂ ਦਿਨ ਪੂਰੇ ਹੋ ਜਾਂਦੇ ਹਨ, ਤਾਂ ਉਹ ਯਮਲੋਕ ਵੱਲ ਆਪਣੇ ਕਰਮਾਂ ਦੇ ਬੋਝ ਦੇ ਨਾਲ ਰਵਾਨਾ ਹੁੰਦੀ ਹੈ। ਇਹ ਕੋਈ ਆਸਾਨ ਯਾਤਰਾ ਨਹੀਂ ਹੁੰਦੀ। ਗਰੁੜ ਪੁਰਾਣ ਕਹਿੰਦਾ ਹੈ ਕਿ ਮੌਤ ਤੋਂ ਬਾਅਦ ਆਤਮਾ ਨੂੰ ਯਮਲੋਕ ਪਹੁੰਚਣ ਵਿੱਚ ਕੁੱਲ ਇੱਕ ਸਾਲ ਦਾ ਸਮਾਂ ਲੱਗ ਜਾਂਦਾ ਹੈ। ਇਸ ਇੱਕ ਸਾਲ ਵਿੱਚ ਆਤਮਾ ਨੂੰ 16 ਵੱਖ-ਵੱਖ ਕਠਿਨ ਮਾਰਗਾਂ ਵਿੱਚ ਜਾਣਾ ਪੈਂਦਾ ਹੈ, ਜਿਨ੍ਹਾਂ ਨੂੰ ਪ੍ਰੇਤ ਯਾਤਨਾ ਮਾਰਗ ਕਿਹਾ ਜਾਂਦਾ ਹੈ ਤੇ ਕਿਹਾ ਗਿਆ ਹੈ। ਇਹਨਾਂ ਵਿੱਚੋਂ ਹੋ ਕੇ ਗੁਜ਼ਰਨਾ ਪੈਂਦਾ ਹੈ। ਹਰ ਮਾਰਗ, ਹਰ ਪੜਾਅ ਉਸ ਆਤਮਾ ਦੇ ਕਰਮਾਂ ਦੇ ਅਨੁਸਾਰ ਪੀੜਾ ਜਾਂ ਸ਼ਾਂਤੀ ਦਿੰਦਾ ਹੈ। ਇਸ ਯਾਤਰਾ ਵਿੱਚ ਆਤਮਾ ਨੂੰ ਕਿਸੇ ਵਾਹਨ, ਭੋਜਨ, ਜਲ ਦੀ ਸੁਵਿਧਾ ਨਹੀਂ ਹੁੰਦੀ। ਉਸ ਨੂੰ ਕੇਵਲ ਉਹੀ ਊਰਜਾ ਮਿਲਦੀ ਹੈ ਜੋ ਉਸ ਦੇ ਪਰਿਵਾਰ ਮੈਂਬਰਾਂ ਦੁਆਰਾ ਸ਼ਰਾਧ ਅਤੇ ਪਿੰਡ ਦਾਨ ਦੇ ਰੂਪ ਵਿੱਚ ਦਿੱਤੀ ਜਾਂਦੀ ਹੈ। ਹਰ ਮਾਸ ਦੇ ਪਿੰਡ ਦਾਨ ਨੂੰ ਆਤਮਾ ਭੋਜਨ ਦੇ ਰੂਪ ਵਿੱਚ ਗ੍ਰਹਿਣ ਕਰਦੀ ਹੈ, ਜਿਸ ਨਾਲ ਉਸ ਦੇ ਅੱਗੇ ਵਧਣ ਦੀ ਸ਼ਕਤੀ ਮਿਲਦੀ ਹੈ। ਜੇ ਕੋਈ ਪਰਿਵਾਰਕ ਮੈਂਬਰ ਇਹਨਾਂ ਕਰਮਾਂ ਨੂੰ ਕਰਨਾ ਭੁੱਲ ਜਾਵੇ ਤਾਂ ਨਾ ਕਰੇ, ਤਾਂ ਆਤਮਾ ਨੂੰ ਬਹੁਤ ਭਿਆਨਕ ਕਸ਼ਟ ਉਠਾਉਣੇ ਪੈਂਦੇ ਆ। ਗਰੁੜ ਪੁਰਾਣ ਸਾਫ਼ ਕਹਿੰਦਾ ਹੈ ਕਿ ਬਿਨਾਂ ਸ਼ਰਾਧ ਅਤੇ ਆਤਮਾ ਭੁੱਖੀ ਪਿਆਸੀ ਹੋ ਕੇ ਰੇਗਿਸਤਾਨ ਅਤੇ ਕੰਡਿਆਲੀ ਝਾੜੀਆਂ ਵਿੱਚੋਂ ਘਸੀਟਦੇ ਹੋਏ ਯਮਲੋਕ ਤੱਕ ਪਹੁੰਚਾਉਂਦੇ ਹੈ। ਜਦੋਂ ਆਤਮਾ ਅੰਤ ਵਿੱਚ ਯਮਲੋਕ ਪਹੁੰਚਦੀ ਹੈ, ਤਾਂ ਯਮਰਾਜ ਦੇ ਦਰਬਾਰ ਵਿੱਚ ਉਸ ਦੇ ਕਰਮਾਂ ਦਾ ਲੇਖਾ ਜੋਖਾ ਖੋਲ੍ਹਿਆ ਜਾਂਦਾ ਹੈ। ਜੇ ਆਤਮਾ ਨੇ ਜੀਵਨ ਭਰ ਪੁੰਨ ਕੀਤੇ ਹੋਣ ਤਾਂ ਸੱਚਾਈ, ਸੇਵਾ, ਦਇਆ ਅਤੇ ਧਰਮ ਦਾ ਪਾਲਣ ਕੀਤਾ ਹੋਵੇ, ਤਾਂ ਯਮਦੂਤ ਉਸ ਦੇ ਨਾਲ ਆਦਰ ਨਾਲ ਪੇਸ਼ ਆਉਂਦੇ ਹਨ। ਅਜਿਹੀ ਆਤਮਾ ਨੂੰ ਯਮਲੋਕ ਤੋਂ ਸਿੱਧੇ ਸਵਰਗ ਲੋਕ ਭੇਜ ਦਿੱਤਾ ਜਾਂਦਾ ਹੈ, ਜਿੱਥੇ ਉਸ ਨੂੰ ਦਿਵਯ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਪਰ ਜੇ ਆਤਮਾ ਨੇ ਪਾਪ ਕੀਤੇ ਹੋਣ ਤਾਂ ਧੋਖਾ, ਹੱਤਿਆ, ਛਲ, ਅਨਿਆਏ, ਭ੍ਰਿਸ਼ਟਾਚਾਰ, ਵਿਆਸਤਾ, ਉਸ ਦਾ ਸਵਾਗਤ ਯਮਦੂਤ ਦੀ ਕਰਤੂਤਾਂ ਨਾਲ ਹੁੰਦਾ ਹੈ। ਗਰੁੜ ਪੁਰਾਣ ਦੱਸਦਾ ਹੈ ਕਿ ਪਾਪੀ ਆਤਮਾ ਨੂੰ ਯਮਦੂਤ ਪਹਿਲਾਂ ਹੀ ਰਸਤੇ ਵਿੱਚ ਅਨੇਕਾਂ ਯਾਤਨਾਵਾਂ ਦਿੰਦੇ ਹਨ। ਤੇਜ਼ ਗਰਮ ਪੱਥਰਾਂ ਤੇ ਚਲਾਉਣਾ, ਕੰਡਿਆਂ ਤੇ ਘਸੀਟਣਾ, ਅੱਗ ਵਿੱਚ ਜਲਾਉਣਾ ਤੇ ਉਸ ਨੂੰ ਵਾਰ-ਵਾਰ ਯਾਦ ਦਿਵਾਉਣਾ ਵਾਰ-ਵਾਰ ਯਾਦ ਦਿਵਾਇਆ ਜਾਂਦਾ ਹੈ ਕਿ ਇਹ ਸਭ ਉਸ ਦੇ ਕਰਮਾਂ ਦਾ ਨਤੀਜਾ ਹੈ। ਉਹ ਆਤਮਾ ਵਾਰ-ਵਾਰ ਯਮਦੂਤਾਂ ਤੋਂ ਕਸਮਾਂ ਮੰਗਦੀ ਹੈ, ਗਿੜਗਿੜਾਉਂਦੀ ਹੈ, ਰੋਕਦੀ ਹੈ, ਪਰ ਯਮਦੂਤ ਨਿਡਰ ਰਹਿੰਦੇ ਹਨ। ਜਦੋਂ ਅਜਿਹੀ ਆਤਮਾ ਨੂੰ ਯਮਰਾਜ ਦੇ ਸਾਹਮਣੇ ਲਿਆਂਦਾ ਜਾਂਦਾ ਹੈ, ਤਾਂ ਉਸ ਦੇ ਕਰਮਾਂ ਦੇ ਅਨੁਸਾਰ ਉਸ ਨੂੰ ਨਰਕ ਦੀਆਂ ਵੱਖ-ਵੱਖ ਕੋਟੀਆਂ ਵਿੱਚ ਭੇਜਿਆ ਜਾਂਦਾ ਹੈ। ਕੁਝ ਆਤਮਾਵਾਂ ਨੂੰ ਖੌਲਦੇ ਤੇਲ ਵਿੱਚ ਡੁਬੋਇਆ ਜਾਂਦਾ ਹੈ, ਕੁਝ ਨੂੰ ਅਗਨੀ ਨਾਲ ਝੁਲਸਾਇਆ ਜਾਂਦਾ ਹੈ ਤੇ ਕੁਝ ਨੂੰ ਅੰਧਕਾਰਮਈ ਗੁਫਾਵਾਂ ਵਿੱਚ ਵਰ੍ਹਿਆਂ ਤੱਕ ਯਾਤਨਾਵਾਂ ਦਿੱਤੀਆਂ ਜਾਂਦੀਆਂ ਹਨ। ਇਹਨਾਂ ਕਸ਼ਟਾਂ ਦੀ ਪਛਾਣ ਜਦੋਂ ਆਤਮਾ ਆਪਣੇ ਪਾਪਾਂ ਦੇ ਪ੍ਰਭਾਵਿਤ ਕਰ ਚੁੱਕੀ ਹੁੰਦੀ ਹੈ, ਤਾਂ ਉਸ ਨੂੰ ਨਵੇਂ ਜੀਵਨ ਲਈ ਫਿਰ ਤੋਂ ਮ੍ਰਿਤੂ ਲੋਕ ਵਿੱਚ ਭੇਜਿਆ ਜਾਂਦਾ ਹੈ। ਇਹ ਪੁਨਰ ਜਨਮ ਉਸੀ ਦੇ ਕਰਮਾਂ ਦੇ ਆਧਾਰ ਤੇ ਨਿਰਧਾਰਤ ਹੁੰਦਾ ਹੈ। ਜੇ ਥੋੜ੍ਹੇ ਪੁੰਨ ਬਾਕੀ ਹਨ ਤਾਂ ਮਨੁੱਖੀ ਜੀਵਨ ਮਿਲ ਸਕਦਾ ਹੈ, ਨਹੀਂ ਤਾਂ ਪਸ਼ੂ, ਪੰਛੀ ਅਤੇ ਕੀਟ ਵਿੱਚ ਵੀ ਆਤਮਾ ਨੂੰ ਜਾਣਾ ਪੈ ਸਕਦਾ ਹੈ। ਗਰੁੜ ਪੁਰਾਣ ਇਹ ਵੀ ਦੱਸਦਾ ਹੈ ਕਿ ਜੇ ਕੋਈ ਵਿਅਕਤੀ ਕਿਸੇ ਦਾ ਕਰਜ਼ਾ ਚੁਕਾਏ ਬਿਨਾਂ ਜਾਂ ਆਪਣੇ ਕੋਈ ਕਰਤੱਵ ਅਧੂਰਾ ਛੱਡ ਕੇ ਮਰ ਜਾਵੇ, ਤਾਂ ਉਸ ਦੀ ਆਤਮਾ ਨੂੰ ਪੂਰਨ ਸ਼ਾਂਤੀ ਨਹੀਂ ਮਿਲਦੀ। ਅਜਿਹੀ ਆਤਮਾ ਕਈ ਵਾਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੰਕੇਤ ਦਿੰਦੀ ਹੈ। ਸੁਪਨੇ ਵਿੱਚ, ਦੁਰਘਟਨਾਵਾਂ ਵਿੱਚ ਜਾਂ ਕਿ ਅਜੀਬ ਘਟਨਾਵਾਂ ਦੇ ਰੂਪ ਵਿੱਚ ਜਾ ਕੇ ਮ੍ਰਿਤਕ ਆਤਮਾ ਦੀ ਤਰਪਣ, ਦਾਨ ਅਤੇ ਕਰਮਨਿਸ਼ਠਾ ਸ਼ਰਾਧ ਨਾ ਕੀਤੇ ਜਾਣ, ਤਾਂ ਉਹ ਆਤਮਾ ਵਾਰ-ਵਾਰ ਮ੍ਰਿਤੂ ਲੋਕ ਵਿੱਚ ਪਰਤਦੀ ਰਹਿੰਦੀ ਹੈ। ਇਸ ਲਈ ਹਰ ਵਿਅਕਤੀ ਨੂੰ ਆਪਣੇ ਮ੍ਰਿਤਕ ਪੂਰਵਜਾਂ ਲਈ ਹਰ ਸਾਲ ਸ਼ਰਾਧ ਪੱਖ ਵਿੱਚ ਤਰਪਣ ਜ਼ਰੂਰ ਕਰਨਾ ਚਾਹੀਦਾ ਹੈ। ਇਹੀ ਉਹਨਾਂ ਦੇ ਮੋਕਸ਼ ਦੀ ਪ੍ਰਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।